ਆਹ ਜਿਹੜੀ ਵਾਈਟ ਹਾਊਸ ਵਰਗੀ ਕੋਠੀ ਤੁਹਾਨੂੰ ਨਜ਼ਰ ਆ ਰਹੀ ਹੈ ਨਾ ਸੱਜਣੋ, ਅਸਲ ਦੇ ਵਿੱਚ ਇਹ ਕੋਠੀ ਨਾ ਪਹਿਲਾਂ ਪੁਰਾਣੀ ਕੋਠੀ ਨੂੰ ਰੈਨੋਵੇਟ ਕਰਕੇ ਬਣਾਈ ਗਈ ਆ। ਪਹਿਲਾਂ ਕੋਠੀ ਕਿਹੋ ਜਿਹੀ ਸੀ, ਥੋੜ੍ਹੀ ਜਿਹੀ ਝਲਕ ਮਰਾ ਦਿਆਂ ਮੈਂ ਤੁਹਾਨੂੰ, ਥੋੜ੍ਹਾ ਜਿਹਾ ਦਿਖਾ ਦਿੰਦੇ ਹਾਂ। ਆਹ ਚੀਜ਼ ਸੀ ਪਹਿਲਾਂ ਇਹ ਕੋਠੀ। ਇਸ ਕੋਠੀ ਨੂੰ ਇੱਕ ਆਰਕੀਟੈਕਟ ਦੇ ਹੱਥ ਲੱਗਦੇ ਆ ਤੇ ਇਹ ਕੋਠੀ ਮਾਲਕਾਂ ਦਾ ਦਿਲ ਕਰਦਾ ਕਿ ਆਪਾਂ ਨੂੰ ਥੋੜ੍ਹਾ ਜਿਹਾ ਇਹਦੇ ਵਿੱਚ ਬਦਲਾਅ ਕਰਨਾ ਚਾਹੀਦਾ। ਬਾਹਰੋਂ ਤਾਂ ਦਿੱਖ ਥੋੜ੍ਹੀ ਬਦਲੀ ਆ, ਅੰਦਰਲੇ ਪਾਸਿਓਂ ਤਾਂ ਕਮਾਲ ਦੀ ਦਿੱਖ ਬਣਾਤੀ ਆ ਆਰਕੀਟੈਕਟ ਨੇ। ਕੰਮ ਮੁੰਡੇ ਦੇ ਕਈ ਥਾਵਾਂ ਤੇ ਚੱਲੀ ਜਾਂਦੇ ਆ। ਇੱਕ ਪਿੰਡ ਤਾਂ ਕੋਠਾ ਗੁਰੂ ਕਾ ਤਾਂ ਇਹੋ ਜਿਹਾ ਪਿੰਡ ਆ ਜਿੱਥੇ ਬਾਈ ਹੁਣਾਂ ਨੇ 50 ਤੋਂ ਪਲੱਸ ਪ੍ਰੋਜੈਕਟ ਇੱਕੋ ਪਿੰਡ ਦੇ ਵਿੱਚ ਕਰਤੇ ਆ। ਕਈ ਕੋਠੀਆਂ ਪਈ ਜਾਂਦੀਆਂ, ਕਈ ਸਿਰੇ ਲੱਗ ਗਈਆਂ। ਤੁਸੀਂ ਨੰਬਰ ਸਕਰੀਨ ਤੇ ਇਨਕੁਆਰੀ ਕਰ ਸਕਦੇ ਆ ਸੱਜਣੋ, ਚਾਹੇ ਕੋਠੀ ਪੁਰਾਣੀ ਨੂੰ ਤੁਸੀਂ ਨਵੀਂ ਲੁੱਕ ਦੇਣੀ ਹੈ ਤੇ ਚਾਹੇ ਤੁਸੀਂ ਕੋਰੀ ਜਗ੍ਹਾ ਤੇ ਨਵੀਂ ਕੋਠੀ ਪਾਉਣੀ ਆ, ਤੇ ਬਹੁਤ ਕਮਾਲ ਦਾ ਨਕਸ਼ਾ ਤਿਆਰ ਕਰਦੇ ਤੇ ਅੱਜ ਕੱਲ੍ਹ ਇਹ ਵਿਦ ਮਟੀਰੀਅਲ ਵੀ ਕੰਮ ਕਰ ਰਹੇ ਸੱਜਣੋ। ਆਜੋ, ਮੁੰਡਾ ਨਵੀਂ ਜਿਹੀ ਉਮਰ ਦਾ, ਆਪਾਂ ਕਰਦੇ ਹਾਂ ਗੱਲਬਾਤ। ਬਈ ਪਿਆਰੇ ਸੱਜਣੋ, ਵੀ ਜੇ ਤੁਸੀਂ ਕੋਠੀ ਨਾ ਢਾਉਣ ਦੀ ਸੋਚ ਰਹੇ ਆ ਤਾਂ ਤੁਸੀਂ ਇੱਕ ਵਾਰ ਰੁਕ ਜਾਓ, ਆਹ ਵੀਡੀਓ ਵੇਖੋ। ਆਹ ਵੀਡੀਓ ਜਿਹੜੀ ਕੋਠੀ ਤੁਹਾਨੂੰ ਦਿਸ ਰਹੀ ਆ ਨਾ, ਇਹ ਕੋਠੀ ਅਸਲ ਦੇ ਵਿੱਚ ਨਵੀਂ ਨਹੀਂ ਪਈ ਹੋਈ। ਇਹ ਕੋਠੀ ਪਹਿਲਾਂ ਇਹਦੇ ਹਾਲਾਤ ਤੁਹਾਨੂੰ ਮੈਂ ਫੁਟੇਜ ਦਿਖਾ ਰਿਹਾ, ਇਹ 2004 ਦੇ ਵਿੱਚ ਬਣੀ ਸੀ। ਬਾਈ ਹੁਣਾਂ ਨੂੰ ਲੱਗਦਾ ਸੀ ਥੋੜ੍ਹਾ ਜਿਹਾ ਨਵੀਂ ਲੁੱਕ ਚਾਹੀਦੀ ਹੈ, ਤਾਂ ਉਹਨਾਂ ਨੂੰ ਟੱਕਰਿਆ ਆ ਗੱਭਰੂ ਸੰਦੀਪ। ਸੰਦੀਪ ਇੱਕ ਇਹੋ ਜਿਹਾ ਸੱਜਣ ਆ ਬਈ ਜਿਹੜਾ ਇੱਕੋ ਪਿੰਡ ਗੁਰੂ ਕਾ ਕੋਠਾ, ਕੋਠਾ ਗੁਰੂ ਪਿੰਡ ਦੇ ਵਿੱਚ 50 ਪ੍ਰੋਜੈਕਟ, ਇੱਕੋ ਪਿੰਡ ਦੇ ਵਿੱਚ 50 ਕੋਠੀਆਂ, ਤੁਸੀਂ ਇਹ ਦੇਖੋ ਬਈ ਇਹਦੀ ਦੇਖ ਰੇਖ ਦੇ ਅੰਡਰ ਬਣ ਰਹੀਆਂ। ਇਹ ਆਰਕੀਟੈਕਟ ਹੈ ਪਰ ਨਾਲ ਇਹ ਬਿਲਡਰ ਵੀ ਆ, ਵਿਦ ਮਟੀਰੀਅਲ ਵੀ ਕੰਮ ਇਹ ਕਰਦਾ। ਮਤਲਬ ਜੇ ਤੁਸੀਂ ਸਾਰੇ ਕਾਸੇ ਦਾ ਹੀ ਮੁੰਡੇ ਨੂੰ ਠੇਕਾ ਦੇਣਾ ਤਾਂ ਸਾਰਾ ਕੰਮ ਵੀ ਇਹ ਬੰਦਾ ਗੱਭਰੂ ਕਰ ਸਕਦਾ। ਇਹਦੇ ਕੋਲੇ ਕਿੰਨਾ ਕੁ ਤਜਰਬਾ ਹੈ? ਵੈਸੇ ਤਾਂ ਤੁਹਾਨੂੰ ਇਹ ਬਣੀ ਹੋਈ ਕੋਠੀ ਹੀ ਦੱਸਦੀ ਆ, ਪਰ ਆਪਾਂ ਬਾਈ ਨੂੰ ਪੁੱਛ ਲੈਂਦੇ ਆ। ਸੰਦੀਪ ਬਾਈ,
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੋਈ ਜੱਜ ਜੱਕ ਝਿਜਕ ਤਾਂ ਕੋਈ ਨਹੀਂ, ਲੋੜ ਤਾਂ ਕੋਈ ਨਹੀਂ ਮਨ ਤੇ?
ਨਾ ਨਾ, ਬਿਲਕੁਲ ਵੀ ਨਹੀਂ ਜੀ। ਨਾ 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 ਜੀ,
ਵੈਸੇ ਤੇਰਾ ਕੰਮ ਲੋਡ ਲਾਉਣ ਵਾਲਾ ਕੰਮ ਹੈ, ਕੰਮ ਸੋਹਣਾ ਕੀਤਾ ਯਾਰ।
ਬਿਲਕੁਲ ਜੀ। ਧੰਨਵਾਦ ਜੀ ਤੁਹਾਡਾ।
ਪਹਿਲਾ ਕੰਮ ਕਿਹੜਾ ਕੀਤਾ ਸੀ?
ਸਭ ਤੋਂ ਪਹਿਲਾ ਕੰਮ ਮੈਂ ਕੀਤਾ ਸੀਗਾ ਜੀ ਆਖਲੀ।
ਹੁਣ ਕਿੰਨੇ ਕੰਮ ਕਰਦੇ ਟੋਟਲ?
ਕੋਈ ਗਿਣਤੀ ਨਹੀਂ ਹੈਗੀ ਜੀ,
ਇਨਕਮ ਟੈਕਸ ਵਾਲਿਆਂ ਦੇ ਰੇਡ ਪੈ ਜੂ ਤੇਰੇ ਤੇ।
ਕੋਈ ਕੰਮ ਨਹੀਂ। ਅੱਜ ਦੇ ਟਾਈਮ ਵੀ ਬਹੁਤ ਸੁੱਖ ਨਾਲ ਮਾਲਕ ਦੀ ਕਿਰਪਾ ਬਹੁਤ ਪ੍ਰੋਜੈਕਟ ਚੱਲ ਰਹੇ
ਬਹੁਤ ਪ੍ਰੋਜੈਕਟ ਚੱਲਦੇ ਆ। ਐਟ ਏ ਟਾਈਮ ਕਿੰਨੇ ਚੱਲ ਰਹੇ ਆ?
ਐਟ ਅ ਟਾਈਮ ਤੱਕ ਹੋਣਗੇ ਜੀ 50 ਤੋਂ 60 ਦੇ ਵਿੱਚ ਵਿੱਚ ਜੀ।
ਹੋਰ ਪ੍ਰੋਜੈਕਟ ਫੜਨ ਜੋਗੀ ਸਮਰੱਥਾ ਹੈਗੀ ਆ?
ਬਹੁਤ ਜੀ। ਸਾਡੀ ਟੀਮ ਹੈਗੀ ਹੈ ਜੀ, ਟੀਮ ਦੇ ਅਕੋਰਡਿੰਗ ਅਸੀਂ ਕੰਮ ਕਰਦੇ ਹਾਂ ਜੀ, ਆਪਣੀ ਟੀਮ ਲੈ ਕੇ ਕੰਮ ਕਰਦੇ ਹਾਂ।
ਹੈਂ? ਟੀਮ ਤੁਹਾਡੀ ਉਧਰ ਬੁਢਲਾਡੇ ਵਾਲੇ ਪਾਸੇ ਵੀ ਹੈਗੀ ਆ?
ਬੁਢਲਾਡਾ, ਮਾਨਸਾ ਜੀ, ਸਾਰੇ ਜਗ੍ਹਾ ਜਿੱਥੇ ਵੀ ਕਿਤੇ ਵੀ ਆਪਣੇ ਆਲ ਓਵਰ ਪੰਜਾਬ ਜੀ, ਜਿੱਥੇ ਵੀ ਹੈਗੇ ਕੋਈ ਵੀ ਪ੍ਰੋਜੈਕਟ ਸਟਾਰਟ ਕਰਨਾ ਤੇ ਕਰ ਸਕਦੇ।
ਕਿੰਨੇ ਚਿਰ ਦੇ ਵਿੱਚ ਮੰਨ ਲਓ ਆਹ ਕੋਠੀ ਜਿਵੇਂ ਪੁਰਾਣੇ ਹਾਲਾਤ ਸੀਗਾ, ਇਹਨੂੰ ਕਿੰਨੇ ਚਿਰ ਦੇ ਵਿੱਚ ਪਹਿਲਾਂ ਦਿਮਾਗ ਦੇ ਵਿੱਚ ਡਿਜ਼ਾਈਨ ਕਰਨ ਚ ਆ ਜਾਂਦਾ ਵੀ?
ਤਕਰੀਬਨ ਜੀ ਜਦੋਂ ਇਹ ਬਾਈ ਮੈਨੂੰ ਮਿਲੇ ਆ, ਇਹਨਾਂ ਦੇ ਰਿਲੇਟਿਵ ਨੇ ਕੋਠੀ ਬਣਾਉਣੀ ਸੀਗੀ ਜੀ ਅੱਜ ਤੋਂ 1.5 ਸਾਲ ਪਹਿਲਾਂ ਜੀ, ਪਰ ਉਹਨਾਂ ਨੇ ਹਜੇ ਤੱਕ ਕੋਠੀ ਨਹੀਂ ਬਣਾਈ।
ਜੀ ਜੀ ਜੀ।
ਇਹਨਾਂ ਨੇ ਉਦੋਂ ਬਾਅਦ ਉਹਨਾਂ ਨਾਲ ਗਏ ਸੀਗੇ, ਇਹਨਾਂ ਨੇ ਕੋਠੀ ਤਿਆਰ ਕਰਤੀ ਜੀ 1.5 ਸਾਲ 'ਚ।
ਅੱਛਾ, ਇਹਨਾਂ ਨੇ 1.5 ਸਾਲ ਦੇ ਵਿੱਚ ਤਿਆਰ ਕਰਤੀ।
ਸਾਰੀ ਕੋਠੀ ਕੰਪਲੀਟ ਕੀਤੀ ਨੂੰ ਵੀ ਹੋ ਗਏ ਜੀ 2-3 ਮਹੀਨੇ।
ਇਹ ਬਾਹਰਲੇ ਪਾਸਿਓਂ ਹੀ ਇਹਨੂੰ ਬਦਲਿਆ ਕਿ ਅੰਦਰਲੇ ਪਾਸਿਓਂ ਹੀ ਬਦਲਿਆ?
ਅੰਦਰੋਂ ਵੀ ਲੋਕ ਅੰਦਰੋਂ ਸਾਰਾ ਮੰਨ ਲਓ ਵੀ ਇਕੱਲਾ ਕੰਸਟਰਕਸ਼ਨ ਦਾ ਵਰਕ ਹੋਇਆ ਵਾ ਸੀਗਾ ਜੀ।
ਅੱਛਾ,
ਹੁਣ ਸਾਰਾ ਇੰਟੀਰੀਅਰ ਦਾ ਸਾਰਾ A to Z complete ਕਰਤੇ ਜੀ,
ਇਹਨੂੰ ਇਹਦੇ ਇੰਟੀਰੀਅਰ ਦੀ ਡਿਜ਼ਾਈਨਿੰਗ ਵੀ ਤੁਸੀਂ ਕੀਤੀ, ਇਹਦੀ ਆਊਟਲੁੱਕ ਦੀ ਡਿਜ਼ਾਈਨਿੰਗ ਵੀ ਤੁਸੀਂ ਕੀਤੀ, ਇਹਦੀ ਕਲਰ ਦਾ ਵੀ ਡਿਜ਼ਾਈਨਿੰਗ ਤੁਸੀਂ ਕੀਤਾ ਵੀ ਇਹਨੂੰ ਕਲਰ ਕਿਹੜਾ ਜਚੂਗਾ, ਇਹਦੇ ਦਰਵਾਜ਼ੇ ਵੀ ਡਿਜ਼ਾਈਨ ਤੁਸੀਂ ਕੀਤੇ।
ਸਾਰਾ A to Z ਜੀ, ਆਊਟਲੁੱਕ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਇਹਨਾਂ ਦੇ ਬ੍ਰਦਰ ਦੀ ਚੁਆਇਸ ਸੀਗੀ ਵੀ ਆਪਾਂ ਵਾਈਟ ਕਲਰ ਹੀ ਕਰਨਾ ਜੀ। ਇਹਨਾਂ ਦੇ ਬ੍ਰਦਰ ਫੋਰਨ ਹੈ ਜੀ, ਤੇ ਉਹਨਾਂ ਦੀ ਚੁਆਇਸ ਸੀ ਆਪਾਂ ਵਾਈਟ ਕਲਰ ਹੀ ਕਰਨਾ ਜੀ ਕੋਠੇ ਨੂੰ।
ਠੀਕ ਜੀ। ਮੈਂ ਮਾੜਾ ਜਿਹਾ ਬਾਈ ਨੂੰ ਸੱਦਾ। ਬਾਈ, ਵੱਡੇ ਬਾਈ ਆ, ਉਰੇ ਆ, ਉਰੇ ਆ। ਪਹਿਲਾਂ ਦੱਸ ਯਾਰ ਮੁੰਡੇ ਦਾ ਕੰਮ ਯਾਰ, ਵੈਸੇ ਤਾਂ ਸਰਦਾਰ ਮੁੰਡਾ ਯਾਰ ਆਪਣਾ ਬੱਚਾ ਯਾਰ, ਹਨਾ?
ਨਹੀਂ ਨਹੀਂ, ਬਹੁਤ ਬਹੁਤ ਵਧੀਆ ਕੰਮ ਹੈ ਬਾਈ ਦਾ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਪੂਰਾ ਬਾਗੋ ਬਾਗ, ਬਾਗੋ ਬਾਗ ਜਮਾਂ ਜੀ।
ਹੈਂ, ਮਨ ਖੁਸ਼ ਹੈ ਆਪਣਾ? ਬਾਹਰਲਾ ਬਾਈ ਖੁਸ਼ ਹੈ? ਅੰਦਰੋਂ ਮਾੜਾ ਜਿਹਾ ਗੇੜਾ ਦੇ ਕੇ ਦੇਖ ਲਈਏ।
ਹਾਂ ਜ਼ਰੂਰ ਜ਼ਰੂਰ।
ਹੈਂ, ਪੈਸਿਆਂ ਪੂਸਿਆਂ ਵਾਲਾ ਟਰੰਕ ਜੇ ਕਿਤੇ ਪਿਆ ਹੋਇਆ ਉਹ ਨਾ ਦਿਖਾਈ ਪ੍ਰੀਤ, ਬਾਕੀ ਆ ਸਾਰਾ ਕੁਝ ਦਿਖਾ ਲਾਂਗੇ।
ਹਾਂ,
ਐਸਾ ਰੰਗ ਦਾ ਲਾ
ਇਹ ਲੈ ਗਏ ਹੋਣਗੇ ਕੋਠੀਆਂ ਵਾਲੇ, ਸਾਰਾ ਟਰੰਕ ਖਾਲੀ ਕਰਤੇ ਹੋਣਗੇ ਇਹਨਾਂ ਨੇ।
ਇਹ ਲੈ ਗਏ
ਯਾਰ ਦਰਵਾਜ਼ੇ ਦਰੂਜ ਆ, ਦਰਵਾਜ਼ਾ ਕਾਹਦਾ, ਲੱਕੜ ਦਾ ਲੱਗਿਆ, ਕਾਹਦਾ ਇਹ?
ਲੱਕੜ ਦਾ ਜੀ
ਲੱਕੜ ਦਾ ਜੀ,
ਇਹ ਆਏ ਜੇ ਕਾਹਤੋਂ ਜਿਵੇਂ ਗੱਤੇ ਦਾ ਹੁੰਦਾ?
ਇਹ ਤੇ ਨਿਊ ਬੋਰਡ ਦਾ ਜੀ, ਇਹ ਤੇ ਡੀਕੋ ਪੇਂਟ ਹੋਣਾ ਜੀ।
ਡੀਕੋ ਪੇਂਟ ਹੋਣਾ ਜੀ।
ਉਹ ਬ੍ਰਦਰ ਨੇ ਬਾਹਰ ਜਾਣਾ ਸੀਗਾ ਜੀ, ਅਖੰਡ ਪਾਠ ਕਰਵਾ ਕੇ ਜੀ, ਤਾਂ ਕਰਕੇ ਜਲਦੀ ਚ ਕੇਰਾਂ ਇਹ ਰਹਿ ਗਿਆ ਸੀਗਾ ਮੇਨ ਜੀ, ਬਾਕੀ ਅੰਦਰੋਂ ਇੰਟੀਰੀਅਰ ਹੋ ਗਈ ਸਰ।
ਜਾਣਾ ਸੀ ਉਦੋਂ ਅਖੰਡ ਪਾਠ ਕਰਾਉਣਾ ਸੀ, ਬੜਾ ਕਾਹਲੀ ਸੀਗੀ। ਹਾਂ।
ਆ ਜਾਓ ਮਾੜਾ ਮਾੜਾ ਅੰਦਰੋਂ ਮਾੜਾ ਜਿਹਾ ਦਿਖਾ ਦਈਏ। ਮੇਰਾ ਮਨ ਕਹਿੰਦਾ ਹੈ, ਮੇਰਾ ਦਿਲ ਕਰਦਾ ਵੀ ਮੈਨੂੰ ਕਿਹੜੀ ਚੀਜ਼ ਸਭ ਤੋਂ ਵੱਧ ਪ੍ਰਭਾਵਿਤ ਕੀਤੀ, ਪਤਾ ਕਿਹੜੀ ਕੀਤੀ? ਆ ਉਰੇ ਆ ਜਾ ਸੰਦੀਪ, ਉਰੇ ਆ ਜਾ, ਉਰੇ ਆ ਜਾ ਸੰਦੀਪ, ਉਰੇ ਆ ਜਾ। ਮੈਨੂੰ ਸੰਦੀਪ ਤੇਰੀ ਘੈਂਟ ਚੀਜ਼ ਪਤਾ ਕੀ ਲੱਗੀ ਸਭ ਤੋਂ? ਪ੍ਰੀਤ ਦਾ ਕੈਮਰਾ ਉਸੇ ਤੇ ਹੀ ਗਿਆ।
ਹਾਂਜੀ
ਆ ਸਭ ਤੋਂ ਕਮਾਲ ਲੱਗਿਆ ਯਾਰ, ਆ ਨਜ਼ਾਰਾ ਬੰਨਿਆ ਪਿਆ ਯਾਰ।
ਹਾਂ, ਇਹ ਲੌਬੀ ਵਾਸਤੇ ਸਪੈਸ਼ਲ ਮਾਨੋ ਇੱਕ ਆਪਣੇ ਕੋਲੇ ਜਗ੍ਹਾ ਜੀ ਵਾਸ਼ਿੰਗ
ਹਾਂ, ਆ ਰਿਹਾ ਨਾ ਪ੍ਰੀਤ ਕੈਮਰੇ 'ਚ ਨਜ਼ਾਰਾ, ਸਵਾਦ ਆ ਗਿਆ,
ਵਾਸ਼ ਬੇਸਿਨ ਦੀ। ਇਹ ਸਾਰਾ ਤੁਸੀਂ ਮੰਨ ਲਓ ਰੈਨੋਵੇਟ, ਪੌੜੀ ਵੀ ਇੱਧਰ ਬਣੀ ਸੀ, ਇਹਨੂੰ ਸਾਰਾ ਕੱਟ ਵੱਢ ਕਰਕੇ ਜੀ ਇਹਨੂੰ ਦੁਬਾਰਾ ਰੈਨੋਵੇਟ ਕੀਤਾ ਜੀ।
ਸਵਾਦ ਪੱਕਾ। ਅੱਛਾ, ਇਹ ਪੌੜੀ ਆਪਾਂ ਬਦਲਤੀ।
ਹਾਂ, ਪਹਿਲਾਂ ਇੱਧਰ ਸੀਗੀ ਮੇਨ ਐਂਟਰੀ ਕੋਲੇ, ਇੱਧਰੋਂ ਚਾ ਕੇ ਇਹਦੀ ਛੱਤ ਪਾ ਕੇ ਨਵੀਂ ਇੱਧਰੋਂ ਕਟਿੰਗ ਕਰਕੇ ਜੀ ਇਹਨੂੰ ਸਾਰਾ ਤਿਆਰ ਕੀਤਾ ਜੀ।
ਜੀ। ਫਿਰ ਇਧਰਲੇ ਪਾਸੇ ਆ ਜਾ, ਬੈੱਡਰੂਮ 'ਚ ਮਾੜਾ ਚਲੇ ਜਾਵਾਂ।
ਹਾਂਜੀ ਹਾਂਜੀ, ਜ਼ਰੂਰ ਜੀ,
ਆ ਜਾਓ। ਲੈ ਵੀ ਗੱਲ ਇਉਂ ਆ, ਕੋਠੀ ਵਧੀਆ ਬਣਾਈ ਵੀ ਆ, ਸਭ ਤੋਂ ਗੱਲ ਇਉਂ ਆ ਵੀ ਭੈਣ ਹੁਣਾਂ ਨੇ ਸਫਾਈ ਵੀ ਕਰਕੇ ਰੱਖੀ ਹੈ।
ਬਿਲਕੁਲ ਜੀ। ਵੱਡੀ ਗੱਲ ਤਾਂ ਕੋਠੀ ਬਹੁਤ ਬਣਾ ਲੈਂਦੇ ਆ, ਮੇਨਟੇਨੈਂਸ ਸਾਫ ਸਫਾਈ ਦਾ ਥੋੜਾ ਪ੍ਰੋਬਲਮ ਆਉਂਦੀ ਹੈ ਜੀ।
ਹੈਂ, ਹਾਂ, ਆ ਪਰਦੇ ਪੁਰਦੇ ਸਾਰਾ ਕੁਝ ਤੁਸੀਂ ਹੀ ਸੋਚਿਆ ਹੈਂ?
ਸਾਰਾ ਜੀ ਸਾਰਾ ਬਿਲਕੁਲ ਇਹਨਾਂ ਨਾਲ ਮੰਨ ਲਓ ਓਨਰ ਨਾਲ ਮਿਲ ਕੇ ਸਾਰਾ ਇਹਨਾਂ ਨੇ ਚੁਆਇਸ ਦੱਸੀ ਜੀ, ਤਾਂ ਉਹਦੇ ਅਕੋਰਡਿੰਗ ਕੀਤਾ ਸੀ।
ਆ ਜਵਾਕਾਂ ਵਾਲਾ ਕਮਰਾ ਦੇਖ ਲਈਏ।
ਹਾਂਜੀ, ਇਹ ਲੱਕੜ ਵਾਲੇ ਮਿਸਤਰੀ ਜੀ ਬਾਈ।
ਇਹ ਬਾਈ ਲੱਕੜ ਵਾਲਾ ਇਹ। ਅੱਛਾ, ਤੁਹਾਡੀ ਟੀਮ ਆ ਪੂਰੀ ਇਹ।
ਹਾਂ, ਬਿਲਕੁਲ ਜੀ, ਬਿਲਕੁਲ।
ਆ ਯਾਰ ਬਾਈ, ਕੰਮ ਬਹੁਤ ਸੋਹਣਾ ਕੀਤਾ ਤੂੰ ਆ।
ਆਪਾਂ ਬਿੰਦਰ ਘੋੜਿਆਂ ਦੇ ਆਪਾਂ ਹੀ ਕਰੀਏ ਨੇ ਕੰਮ।
ਅੱਛਾ, ਬਿੰਦਰ ਤੇ ਤੁਸੀਂ ਕਰੀ ਜਾਂਦੇ ਆ, ਬਿੰਦਰ ਡੋਡਾਂ ਵਾਲਾ।
ਹਾਂਜੀ ਹਾਂਜੀ, ਲਿਆ ਜੀ ਦੇ।
ਉਹ ਆਹੀ ਪਿੰਡ ਆ, ਡੋਡ ਹੀ ਆ ਨਾ ਇਹ?
ਹਾਂਜੀ,
ਹਾਂ, ਡੋਰ ਪਿੰਡ ਨਹੀਂ, ਇਹ ਬਾਜਾ ਖਾਨਾ ਆ
ਹਾਂ,
ਡੋਰ ਨਾਲ ਹੀ ਆ ਗਿਆ ਜੀ।
ਗਿਆ ਮੰਨ ਕੇ ਚਲੋ।
ਆ ਜਵਾਕਾਂ ਵਾਲਾ ਆ ਗਿਆ।
ਹਾਂਜੀ, ਇਹ ਬੱਚਿਆਂ ਦਾ ਬੈੱਡ,
ਆ ਬੱਚਿਆਂ ਲਈ ਦੋ ਬੈੱਡ ਲਾਤੇ,
ਇਹ
ਇਹ ਟੇਬਲ ਆ
ਆ
ਵਿਚਾਲੇ ਸਟੱਡੀ ਟੇਬਲ ਆ ਗਿਆ।
ਗਿਆ ਜੀ, ਸਟੱਡੀ ਟੇਬਲ।
ਸਟੱਡੀ ਟੇਬਲ ਲਾਤਾ, ਉਹ ਕਿਤਾਬਾਂ ਰੱਖਣ ਨੂੰ ਲਾਤਾ।
ਹਾਂਜੀ ਹਾਂਜੀ।
ਇਹ ਗੱਲ ਬਣਾਈ ਪਈ ਆ ਯਾਰ ਹੈ। ਸੀਲਿੰਗ ਸੂਲਿੰਗ ਸਾਰਾ ਕੁਝ ਤੁਸੀਂ ਡਿਜ਼ਾਈਨ ਕੀਤੀ?
ਸਾਰਾ ਕੁਝ ਜੀ ਸਾਰਾ।
ਹੂੰ
ਬਾਕੀ ਜਿਵੇਂ ਆ ਗੇਟਾਂ ਦੀ ਗੱਲ ਆ ਗਈ ਜੀ, ਹੈ ਨਾ, ਆਹ ਵਾਲੀ ਜੀ ਹੁਣ ਆਹ ਸਨਮੇਕੇ ਦੇ ਹਰੇਕ ਅਗਲਾ ਦੂਜੇ ਕਬਜ਼ੇ ਲਾਉਂਦਾ।
ਹੂੰ ਹਾਂ ਹੂੰ
ਇਹ ਜਿਹੜੇ ਕਬਜ਼ੇ ਇਹਨਾਂ ਦੇ ਟੱਕ ਕੱਢਣ ਦੀ ਲੋੜ ਨਹੀਂ ਹੈਗੀ।
ਅੱਛਾ ਜੀ।
ਹਾਂਜੀ, ਆਹ ਹੁਣ ਪਲਾਈ ਦੀ ਨਹੀਂ, ਜਾਪਾਨੀ ਚਾਦਰ ਦੀਆਂ ਚੁਗਾਠਾਂ ਲਾਉਣੇ ਆ, ਉਹ ਹੁਣ ਇਹਨੂੰ ਪੇਂਟ ਕਰਨਾ ਪੈਂਦਾ, ਪੱਲੇ ਤੇ ਮਾਈਕਾ ਡਬਲ ਕੰਮ ਹੋ ਗਿਆ।
ਹੂੰ ਹੂੰ
ਹੁਣ ਇਹਦੇ ਸਾਰੀ ਚੁਗਾਠ ਤੇ ਮਾਈਕਾ ਲੱਗ ਗਿਆ, ਆਹ ਡੋਰ ਤੇ ਮਾਈਕਾ ਲੱਗ ਗਿਆ।
ਹੂੰ
ਇਹਦੇ ਵਿੱਚ ਆਹ ਲੈਕਰ ਗਲਾਸ ਪਾਤਾ, ਬਲੈਕ ਲੈਕਰ।
ਹੂੰ ਮਤਲਬ ਕੁੱਲ ਮਿਲਾ ਕੇ ਸਾਡਾ ਆਰਕੀਟੈਕਟ ਆ ਜਿਹੜਾ, ਉਹ ਪੂਰਾ ਕਮਾਲ ਆਰਕੀਟੈਕਟ ਆ, ਕਿਉਂਕਿ ਅੰਦਰੋਂ
ਬਸ ਸਾਡੀ ਟੀਮ ਹੈ ਜੀ, ਪ੍ਰੋਪਰ ਟੀਮ ਦੇ ਅਕੋਰਡਿੰਗ ਅਸੀਂ ਸਾਰਾ ਜਿਵੇਂ ਵੀ ਸਾਨੂੰ ਸੈਟਿੰਗ ਲੱਗਦੀ ਹੈ ਜੀ, ਕੋਈ ਵੀ ਕਲਰ ਕੰਬੀਨੇਸ਼ਨ ਆ, ਕੋਈ ਵੀ ਹੈ ਜੀ।
ਵੀ ਕੋਈ ਤੁਹਾਡਾ ਮਿਸਤਰੀ ਹੈ, ਕੋਈ ਤੁਹਾਡਾ ਲੱਕੜ ਵਾਲਾ, ਕੋਈ ਕਲਰ ਵਾਲਾ, ਕੋਈ ਪੀਓਪੀ ਵਾਲਾ, ਸਾਰੇ ਕੋਈ ਸਾਰੀ ਟੀਮ ਹੈਗੀ ਆ, ਸਾਰੀ ਟੀਮ ਹੈਗੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਸਾਰੀ ਟੀਮ ਹੈ ਸਾਡੀ।
ਲੈ ਵੀ ਕੋਠੀ ਤਾਂ ਦਿਖਾ ਦਈਏ ਤੁਹਾਨੂੰ, ਰਸੋਈ ਵੀ ਦਿਖਾ ਦਈਏ। ਰਸੋਈ ਕਿਸ ਤਰ੍ਹਾਂ?
ਇੱਕ ਸਭ ਤੋਂ ਮੇਨ ਪਾਰਟ ਆ ਗਿਆ ਜੀ।
ਰਸੋਈ ਸਭ ਤੋਂ ਵੱਡਾ ਪਾਰਟ ਆ ਹੈ ਰਸੋਈ 'ਚ।
ਬਿਲਕੁਲ।
ਮੇਰਾ ਮੰਨਣਾ ਪਰਸਨਲੀ, ਅਸੀਂ ਸਾਡੇ ਰਸੋਈ ਬਹੁਤ ਭੀੜੀ ਆ, ਰਸੋਈ ਖੁੱਲੀ ਹੋਣੀ ਚਾਹੀਦੀ ਆ।
ਬਾਕੀ ਇੱਧਰ ਆਪਣਾ ਸ਼ੈਂਕ ਅਲੱਗ ਹੀ ਲਾਇਆ ਵਾ ਜੀ ਭਾਂਡੇ ਧੋਣ ਵਾਸਤੇ, ਕਿਉਂਕਿ ਨਾ ਇੱਧਰ ਕਿਚਨ 'ਚ ਕੋਈ ਲੇਡੀਜ਼ ਕੰਮ ਕਰਦੇ ਮੌਕੇ ਜੂਠੇ ਬਰਤਨ ਪਏ ਆ, ਪਾਣੀ ਦੀ ਇੱਧਰ ਕੋਈ ਪ੍ਰੋਵੀਜ਼ਨ ਨਹੀਂ, ਸਾਰੇ ਉੱਧਰ ਹੈ ਜੀ।
ਪਾਣੀ ਦੀ ਕੋਈ ਪ੍ਰੋਵੀਜ਼ਨ ਨਹੀਂ ਰੱਖੀ ਇੱਧਰ।
RO ਦਾ ਹੋ ਗਿਆ, ਪਾਣੀ ਦਾ ਸਾਰਾ ਜੀ ਇੱਧਰ ਬਿਲਕੁਲ।
ਉਹ ਉਧਰ ਹੋ ਗਿਆ, ਇੱਧਰ ਮਤਲਬ ਇਹ ਥੋੜਾ ਡਰਾਈ ਰਹੂਗਾ
ਹਾਂ, ਇਹ ਸਾਰਾ ਡਰਾਈ ਏਰੀਆ ਆ ਗਿਆ ਜੀ ਆਪਣਾ।
ਹਨਾ, ਤੇ ਇਹ ਥੋੜਾ ਖੁੱਲਾ ਹੋਣਾ ਚਾਹੀਦਾ।
ਬਿਲਕੁਲ ਜੀ,
ਖੁੱਲੇ ਦੀ ਰਸੋਈ ਦੇ ਵਿੱਚ ਵੈਂਟੀਲੇਸ਼ਨ ਦੀ ਸਭ ਤੋਂ ਜ਼ਿਆਦਾ ਲੋੜ ਆ, ਕਿਉਂਕਿ ਰਸੋਈ ਦੇ ਵਿੱਚ ਆਕਸੀਜਨ ਦਾ ਲੈਵਲ ਬਹੁਤ ਘੱਟ ਜਾਂਦਾ ਤੇ ਬੁੜੀਆਂ ਫਿਰ ਆਕਸੀਜਨ ਦੇ ਘੱਟ ਲੈਵਲ ਦੇ ਵਿੱਚ ਕੰਮ ਕਰਦੀਆਂ, ਤਾਂ ਹੀ ਉਹਨਾਂ ਨੂੰ ਰੋਗ ਜ਼ਿਆਦਾ ਲੱਗਦੇ ਆ।
ਘੱਟ ਜਾਂਦਾ। ਹਾਂਜੀ, ਬਿਲਕੁਲ
ਤਾਂ ਆਕਸੀਜਨ ਦਾ ਲੈਵਲ ਆ ਜਿਹੜਾ, ਉਹ ਰਸੋਈ ਦੇ ਵਿੱਚ ਬਣਿਆ ਰਹਿਣਾ ਚਾਹੀਦਾ ਹੁੰਦਾ, ਕਿਉਂਕਿ ਅੱਗ ਮੱਚਦੀ ਆ, ਆਕਸੀਜਨ ਮੱਚਦੀ ਆ।
ਬਿਲਕੁਲ। ਹਾਂ, ਕਿਉਂਕਿ ਟੈਂਪਰੇਚਰ ਜ਼ਿਆਦਾ ਹੁੰਦਾ ਜੀ, ਤਾਂ ਕਰਕੇ ਜੇ ਆਪਣੇ ਕੋਲ ਥੋੜ੍ਹੀ ਜ਼ਿਆਦਾ ਏਰੀਆ ਹੋਊਗਾ ਤਾਂ ਇੱਕ ਜ਼ਿਆਦਾ ਆਪਾਂ ਨੂੰ।
ਹਾਂ ਮਤਲਬ ਮੇਰਾ ਮੰਨਣਾ ਇਹ ਆ ਵੀ ਆਪਾਂ ਪਹਿਲੀਆਂ ਦੇ ਵਿੱਚ ਰਸੋਈ ਨੂੰ ਜਗ੍ਹਾ ਬਹੁਤ ਛੋਟੀ ਤੇ ਖੂੰਜਾ ਰੱਖ ਦਿੰਦੇ ਸੀ। ਰਸੋਈ ਨੂੰ ਅਸਲ ਦੇ ਵਿੱਚ ਜਗ੍ਹਾ ਚਾਹੀਦੀ ਆ ਪੂਰੀ ਕਮਰੇ ਜਿੰਨੀ, ਕਮਰੇ ਜਿੰਨੀ ਜਗ੍ਹਾ ਚਾਹੀਦੀ ਹੁੰਦੀ ਆ।
ਹਾਂ, ਬਿਲਕੁਲ, ਕਮਰੇ ਜਿੰਨੀ ਜੀ, ਕਿਉਂਕਿ ਜਿੰਨੀ ਕਿਚਨ ਖੁੱਲ੍ਹੀ ਹੋਊ ਜੀ, ਉਨਾ ਆਪਾਂ ਨੂੰ ਥੋੜ੍ਹਾ ਸੌਖਾ ਰਹਿੰਦੀ ਹੈ ਜੀ ਉਹ ਚੀਜ਼।
ਆ ਆ ਆ ਆ ਮੈਨੂੰ ਦੱਸ ਸੰਦੀਪ, ਆ ਕੀ ਕੀਤਾ? ਆਹ
ਇਹ ਜੀ ਇਹਨਾਂ ਕੋਲ ਪੁਰਾਣੀ ਲੱਕੜ ਪਈ ਸੀ, ਪੁਰਾਣੇ ਬਾਲੇ ਪਏ ਸੀਗੇ ਜੀ, ਉਹਨਾਂ ਨੂੰ ਆਪਾਂ ਇਹ ਯੂਜ਼ ਕੀਤਾ ਹੈ ਜੀ।
ਉਹਨਾਂ ਦੇ ਉੱਤੇ HDMR ਚੜਾਤਾ।
ਉਹਦੇ ਉੱਤੇ ਆਪਾਂ ਬੋਰਡ ਲਾਇਆ ਜੀ।
ਹਾਂਜੀ, ਤੂਤ ਵਾਲਾ ਪਤਲਾ HDMR ਚੜਾਤਾ 4 mm ਵਾਲਾ।
ਦੇਖੋ, ਜਿਹੜੇ ਆਪਣੇ ਲੱਕੜ ਦੇ ਬਾਲੇ ਨਹੀਂ, ਕੜੀਆਂ ਬਾਲੇ ਹੁੰਦੇ ਆ, ਇਹ ਆਮ ਤੌਰ ਤੇ ਜਦੋਂ ਪੁਰਾਣੀ ਇਮਾਰਤ ਚੋਂ ਨਿਕਲਦੇ ਆ ਤਾਂ ਆਪਾਂ ਇਹਨਾਂ ਨੂੰ ਕੀ ਕਰਦੇ ਆ, ਇਹਨਾਂ ਨੂੰ ਮਚਾ ਦਿੰਦੇ ਆ,
ਇਹਦੇ ਉੱਪਰ ਆਪਾਂ ਡੀਕੋ ਕਰਨੀ ਹੈ ਜੀ। ਹਾਂਜੀ, ਜਾਂ ਵੇਚ ਦਿੰਦੇ ਹਾਂ ਜਾਂ ਮਚਾ ਦਿੰਦੇ ਹਾਂ, ਪਰ ਹਾਂ, ਮੋਸਟਲੀ।
ਮੋਸਟਲੀ ਮਚਾ ਦਿੰਦੇ ਆ। ਇਹ ਸਾਗ ਬਣਾਉਣ ਦੇ ਕੰਮ ਆਉਂਦੇ ਆ। ਬੁੜੀਆਂ ਨਿੱਤ ਦੋ ਲਾ ਦਿੰਦੀਆਂ ਤੇ ਨਿੱਤ ਉਹ ਸਾਗ ਬਣੀ ਜਾਂਦਾ ਉਹਨਾਂ ਨਾਲ, ਤੇ ਇਹਨਾਂ ਦਾ ਸਾਗ ਹੀ ਬਣਨਾ ਸੀ।
ਬਿਲਕੁਲ ਜੀ, ਸਾਗ ਹੀ ਬਣਨਾ ਹੁਣ,
ਤੇ ਇਹ ਦੇਖੋ ਕਿੱਡੀ ਕਮਾਲ ਚੀਜ਼ ਬਣ ਗਈ ਆ।
ਕਿਉਂਕਿ ਪਹਿਲਾਂ ਚੱਲਦਾ ਸੀ ਟਫਨ ਹੋ ਗਿਆ ਜੀ, ਸਟੀਲ ਹੋ ਗਿਆ, ਉਹ ਟ੍ਰੈਂਡ ਸੀ।
ਹੂੰ
ਇਹ ਇੱਕ ਅਲੱਗ ਯੂਨੀਕ ਜਿਹੀ ਚੀਜ਼ ਆਪਾਂ ਰੈਡੀ ਕੀਤੀ ਹੈ ਜੀ। ਨਾ ਤਾਂ ਬਾਲੇ ਯੂਜ਼ ਕਰ ਲਏ, ਤੇ ਨਾਲ ਹੀ ਡਿਜ਼ਾਈਨਿੰਗ ਹੋਈ।
ਹੂੰ ਯਾਰ ਜਦੋਂ ਮਿਸਤਰੀ ਕਹਿੰਦੇ ਸਿੱਧਾ, ਉਦੋਂ ਲੱਕੜ ਆਪੇ ਸਿੱਧੀ ਹੋ ਜਾਂਦੀ ਹੈ। ਮਿਸਤਰੀ ਸਿੱਧਾ ਚਾਹੀਦਾ ਹੁੰਦਾ ਤੁਹਾਨੂੰ ਅਸਲ ਦੇ ਵਿੱਚ, ਸਹੀ ਮਾਇਨਾਂ ਦੇ ਵਿੱਚ।
ਬਿਲਕੁਲ ਜੀ,
ਆ ਵੀ ਆਹ ਬੈੱਡਰੂਮ ਆ ਹਨਾ, ਇਹ ਵੀ ਬਹੁਤ ਕਮਾਲ ਆ।
ਮਿਸਤਰੀ ਖੁਸ਼ ਹੈ ਜੀ। ਹਾਂਜੀ,
ਇਹਨਾਂ ਨੂੰ ਸਾਰਿਆਂ ਨੂੰ ਅਟੈਚ ਬਾਥਰੂਮ ਦੇ ਤੇ।
ਅਟੈਚ ਹੈ ਜੀ ਬਾਥਰੂਮ,
ਹਾਂ, ਅਟੈਚ ਬਾਥਰੂਮ ਦੇ ਤੇ।
ਇਹਦੇ ਨਾਲ ਇੱਕ ਡਰੈਸਿੰਗ ਅਟੈਚ ਹੋ ਗਿਆ ਪਹਿਲਾਂ,
ਡਰੈਸਿੰਗ ਤੇ ਟਾਇਲਟ ਅਟੈਚ ਹੋ ਗਿਆ ਜੀ।
ਠੀਕ ਹੈ ਜੀ, ਠੀਕ ਹੈ। ਨਾਲ ਇਹਦੇ ਡਰੈਸਿੰਗ ਕਰਤਾ ਤੇ ਨਾਲ ਹੀ ਇਹਦੇ
ਯਾਨੀ ਕਿ ਡਰੈਸਿੰਗ ਵੀ ਆਮ ਵੱਖਰਾ ਜਿਹਾ ਬਣਾਇਆ।
ਵੱਡਾ ਵੀ ਆ, ਖੁੱਲਾ ਵੀ ਆ।
ਹਾਂ, ਵੱਡਾ ਵੀ ਹੈ ਤੇ ਵੱਖਰਾ ਵੀ ਹੈ।
ਪਹਿਲਾਂ ਇੱਥੇ ਪੁਰਾਣਾ ਸਾਡਾ ਸਟੋਰ ਸੀ, ਉਹਨੂੰ ਅਸੀਂ ਰੀਯੂਜ਼ ਕੀਤਾ ਜੀ, ਸਟੋਰ ਸੀ।
ਅੱਛਾ, ਪਹਿਲਾਂ ਇਹ ਸਟੋਰ ਸੀ, ਸਟੋਰ ਸੀਗਾ। ਲੈ ਵੀ ਐਂ ਨਾ ਗੱਲ, ਇੱਕ ਅੱਧਾ ਮੈਨੂੰ ਪ੍ਰੋਜੈਕਟ ਹੋਰ ਦਿਖਾ ਕੇ ਲਿਆ, ਇੱਕ ਪ੍ਰੋਜੈਕਟ ਮੈਨੂੰ ਹੋਰ ਦਿਖਾ ਕੇ ਲਿਆ, ਫੇਰ ਮੇਰੀ ਤਸੱਲੀ ਹੋਊਗੀ ਵੀ ਹਾਂ ਤੂੰ ਇੱਕੋ ਪਿੰਡ ਦੇ ਵਿੱਚ 50 51 ਕੰਮ ਕਰਨ ਦੇ ਕਾਬਲ ਬੰਦਾ ਹੈ।
ਹਾਂਜੀ ਜ਼ਰੂਰ ਜੀ, ਕੋਈ ਗੱਲ ਨਹੀਂ, ਬਿਲਕੁਲ ਜੀ, ਕੋਈ ਗੱਲ ਨਹੀਂ ਜੀ।
ਇੱਕ ਪ੍ਰੋਜੈਕਟ ਅਸੀਂ ਹੋਰ ਦੇਖਦੇ ਹਾਂ, ਮਾੜਾ ਜਿਹਾ ਬਾਹਰੋਂ ਦਿਖਾ ਦਈਏ ਕਰ, ਬਾਹਰਲੇ ਪਾਸਿਓਂ ਇੱਕ ਆਹ ਮੈਨੂੰ ਆਹ ਵੀ ਦੱਸ ਫਿਰ, ਆਹ ਪਹਿਲਾਂ ਹੀ ਸੀਗਾ ਬਾਈ ਹੁਣਾਂ ਦੇ ਕਿ ਇਹਨੂੰ ਤੁਸੀਂ ਥੋੜਾ ਜਿਹਾ ਡਿਜ਼ਾਈਨ ਕੀਤਾ?
ਹਾਂਜੀ ਹਾਂਜੀ ਜ਼ਰੂਰ। ਇਹ ਤੁਸੀਂ ਮੰਨ ਕੇ ਚੱਲੋ ਜੀ, ਪਹਿਲਾਂ ਓਪਨ ਜਗ੍ਹਾ ਸੀ, ਜਦੋਂ ਇੱਧਰ ਇਹਨਾਂ ਨੇ ਰੈਨੋਵੇਟ ਕਰਨਾ ਸੀ ਤਾਂ ਇਹਨੂੰ ਆਪਾਂ ਐਜ ਯੂਜ਼ ਵਾਸਤੇ, ਜਿਵੇਂ ਇਹਨਾਂ ਨੇ ਸੰਦ ਸੰਦੇੜਾ ਵੀ ਖੜਾਉਣਾ ਜੀ ਬਾਅਦ ਚ
ਤੇ ਥੋੜੀ ਇਹਨੂੰ ਆਊਟਲੁੱਕ ਘੈਂਟ ਦੇਤੀ ਵੀ ਤਾਂ ਜੋ ਇਹ ਕੋਠੀ ਤੇ ਚੰਗਾ ਅਸਰ ਪਾਵੇ, ਮਾੜਾ ਨਾ ਪਾਵੇ।
ਵੀ। ਹਾਂ ਬਿਲਕੁਲ ਜੀ, ਬਿਲਕੁਲ।
ਵੀ ਉਹ ਜਿਹੜੀ ਰਾਹ ਵਾਲੀ ਬੈਠਕ ਆ, ਜਿਹੜੀ ਆਏ ਗਏ ਨੂੰ ਬਾਹਣ ਵਾਲੀ ਆ।
ਇਹ ਉਹ ਕੋਈ ਹਾਂ ਡਰਾਇੰਗ ਰੂਮ ਹੈ, ਤੁਸੀਂ ਮੰਨ ਲਓ ਲੋਬੀ 'ਚ ਇੱਧਰ ਮੇਨ ਕੋਠੀ ਹੈਗੀ, ਇਹ 'ਚ ਡਰਾਇੰਗ ਰੂਮ ਕਮ ਬੈਡਰੂਮ ਆ, ਉਧਰ ਸਪੈਸ਼ਲ ਡਰਾਇੰਗ ਰੂਮ ਆ, ਕੋਈ ਆਇਆ ਗਿਆ ਹੈਗਾ ਜਾਂ ਨੋਨ ਪਰਸਨ ਆ ਤਾਂ ਉਧਰ ਆਪਣੇ ਕੋਲੇ ਸਿਟਿੰਗ ਹੈਗੀ ਹੈ ਜੀ।
ਹੂੰ ਹੂੰ ਹਾਂ, ਕੱਲ ਨੂੰ ਕਿਸੇ ਨਾਲ ਮੀਟਿੰਗ ਕਰਨੀ ਆ, ਕੋਈ ਡੀਲ ਕਰਨੀ ਆ, ਕੋਈ ਬੰਦੇ ਨੇ ਬੈਠਣਾ, ਦਫ਼ਤਰ ਹੈ।
ਬਿਲਕੁਲ। ਹਾਂ, ਕਿਉਂਕਿ ਬਾਕੀ ਖੇਤੀਬਾੜੀ ਕਰਦੇ ਆ ਜੀ, ਕੋਈ ਅਨਨੋਨ ਪਰਸਨ ਆਉਂਦੇ ਰਹਿੰਦੇ ਆ ਜੀ, ਤਾਂ ਉਹਨਾਂ ਵਾਸਤੇ ਜਗ੍ਹਾ ਦਿੱਤੀ ਸਪੈਸ਼ਲ।
ਹੈਂ ਹੂੰ ਉਹਦੇ ਵਾਸਤੇ ਇਹ ਇੱਕ ਸਮਝ ਲਾ ਕਿਸਾਨ ਦਾ ਦਫ਼ਤਰ ਹੈ।
ਹਾਂ, ਕਿਸਾਨ ਦਾ ਦਫ਼ਤਰ ਹੈ ਜੀ
ਇਹ ਕਿਸਾਨ ਦਾ ਦਫ਼ਤਰ ਆ, ਆਹ ਕਿਸਾਨ ਦੇ ਆਗੇ ਗਰਾਜ ਆ ਗਏ, ਹਨਾ।
ਇਹ। ਗੈਰੇਜ ਆ ਗਈ ਜੀ।
ਬਹੁਤ ਕਮਾਲ। ਇਧਰਲੇ ਪਾਸੇ ਜਦੋਂ ਥੋੜਾ ਡਿਵੈਲਪ ਹੋ ਜਾਊਗਾ ਤਾਂ ਇੱਥੇ ਗਾਰਡਨ ਬਣ ਜਾਊਗਾ, ਗਾਰਡਨ ਬਣ ਜਾਊਗਾ।
ਹਾਂ, ਇੱਧਰ ਇੱਥੇ ਗਾਰਡਨ ਲਾਨ ਵਗੈਰਾ ਬਣ ਜੇ।
ਕਮਾਲ।
ਕਮਾਲ।
ਆਪਾਂ ਚੱਲਦੇ ਹਾਂ ਅਗਲੀ ਵੀਡੀਓ 'ਚ, ਅੱਗੇ ਚੱਲਦੇ। ਪ੍ਰੀਤ ਕੈਮਰਾ ਘੁਮਾਈ ਫਿਰਦਾ, ਮੈਨੂੰ ਸਵਾਦ ਆਈ ਜਾਂਦਾ, ਮੇਰਾ ਜੀ ਕਰਦਾ ਵੀਡੀਓ ਬੰਦ ਨਾ ਕਰਾਂ। ਜਿਉਂਦਾ ਰਹੇ। ਹੋਣਗੇ ਤਕਰੀਬਨ ਤਕਰੀਬਨ ਸੰਦੀਪ ਦੇ 40-50 ਅੰਡਰ ਕੰਸਟਰਕਸ਼ਨ। ਪਰ ਆ ਵੀ ਇੱਕ ਬਹੁਤ ਖੂਬਸੂਰਤ ਪ੍ਰੋਜੈਕਟ ਹੈ ਜਿਹਦੇ ਉੱਪਰ ਬਲਦ ਬੁਲਦ ਲੱਗੇ ਹੋਏ ਆ ਬਲੋਕਾਂ ਨਾਲ। ਇਹ ਸੰਦੀਪ ਬਲੋਕ ਨਾਲ ਪਈ ਹੋਈ ਹੈ ਕੋਠੀ?
ਇਹ ਬਲੋਕ ਨਾਲ ਕੋਠੀ ਬਣੀ ਹੋਈ ਹੈ ਸਾਰੀ।
ਇਹ ਬਲੋਕ ਤੇ ਜਿਹੜੀ ਆ ਇੱਟ ਲੱਗੀ ਹੋਈ ਹੈ, ਸਪੈਸ਼ਲ ਇੱਟ ਹੈ ਕਿ
ਇਹ ਸਪੈਸ਼ਲ ਲੈ ਕੇ ਆਂਦੀ ਹੈ ਜੀ ਹਰਿਆਣੇ ਤੋਂ, ਡਿਜ਼ਾਈਨਿੰਗ ਵਾਸਤੇ ਜੀ ਓਨਲੀ।
ਇਹ ਤੇਰੇ ਮਤਲਬ ਆਰਕੀਟੈਕਟ ਦੀ ਜੌਬ ਦੇ ਵਿੱਚ ਹੀ ਹੁੰਦਾ ਕਿ ਆਹ ਇੱਟ ਲੱਗੂਗੀ ਇੱਥੇ?
ਹਾਂ, ਡਿਜ਼ਾਈਨਿੰਗ ਤੇ ਜੀ ਪਹਿਲਾਂ ਮੰਨ ਲਓ ਅਸੀਂ ਇੱਥੇ ਨਾਰਮਲ ਟਾਇਲ ਲਾਈ ਸੀਗੀ, ਫਿਰ ਅਸੀਂ ਚੱਲਦੇ ਚੱਲਦੇ ਕੰਮ 'ਚ ਦੇਖਿਆ ਵੀ ਇਹ 'ਚ ਥੋੜ੍ਹਾ ਅਪਡੇਟ ਕੀਤਾ ਜਾਵੇ, ਫਿਰ ਇਹ ਅਸੀਂ ਪੋਲਿਸ਼ ਵਾਲੀ ਇੱਟ ਲੈ ਕੇ ਆਂਦੇ ਜੀ ਸਪੈਸ਼ਲ, ਇਹ 'ਤੇ ਪੋਲਿਸ਼ ਹੋਣੀ ਹੈ ਜੀ।
ਹੂੰ ਹੂੰ ਅੱਛਾ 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 ਅੱਛਾ।
ਇਹ
ਇਹ ਇੱਟ ਲਾਤੀ ਹੈ। ਤੇ ਜਿਹੜਾ ਇਹ ਬਲੋਕ ਦੀ ਬਣੀ ਹੋਈ ਕੋਠੀ ਹੈ, ਫਿਰ ਬਲੋਕ ਦੀ ਡਿਮਾਂਡ ਤੁਹਾਡੀ ਸੀ ਜਾਂ ਉਹ ਮਾਲਕਾਂ ਦੀ ਕੋਈ ਸੀ
ਨਹੀਂ, ਉਹ ਮਾਲਕਾਂ ਦੀ ਡਿਮਾਂਡ ਸੀਗੀ ਜੀ।
ਵੀ ਇਹ ਬਲੋਕਾਂ ਨਾਲ ਬਣਾਉਣੀ ਹੈ ਮੈਂ?
ਹਾਂ, ਕਿਉਂਕਿ ਬਲੋਕਾਂ ਦੇ ਮੇਨ ਰੀਜ਼ਨ ਸੀਗਾ ਜੀ ਬਲੋਕ ਦੀ ਕੋਠੀ ਬਣਾਉਣ ਦਾ, ਗਰਮੀ 'ਚ ਤੁਸੀਂ ਟੈਂਪਰੇਚਰ ਦਾ ਬਹੁਤ ਫਰਕ ਪੈਂਦਾ ਜੀ।
ਅੱਛਾ,
ਇਹ ਕੋਠੀ ਜ਼ਿਆਦਾ ਇੱਟਾਂ ਦੀ ਜਿਹੜੀ ਆਪਣੀ ਨਾਰਮਲ ਕੋਠੀ ਬਣਦੀ ਆ ਉਹਦੇ ਨਾਲੋਂ ਠੰਡੀ ਰਹਿੰਦੀ ਹੈ ਜੀ, ਕਿਉਂਕਿ ਬਲੋਕ ਹੋਲ ਵਾਲੇ ਵੀ ਆਉਂਦੇ ਜੀ, ਠੋਸ ਵੀ ਆਉਂਦੇ, ਸੋਲਿਡ ਆਉਂਦੇ ਆ ਜੀ।
ਉਹਦੇ ਨਾਲ ਜ਼ਿਆਦਾ ਠੰਡਾ ਹੀ ਰਹੂਗੀ। ਠੀਕ ਹੈ
ਇਹ ਹੋਲ ਵਾਲੇ ਬਲੋਕ ਆ, ਇਹਦੇ ਨਾਲ ਤੁਸੀਂ ਉਹਨੂੰ ਆਪਣੀ ਜਿਹੜੀ ਟੈਂਪਰੇਚਰ ਆ ਉਹ ਅੰਦਰ ਨਹੀਂ ਕ੍ਰੋਸ ਕਰਦਾ ਜੀ ਉਹਨਾਂ।
ਜੀ। ਆ ਬਲੋਕ ਆਹੋ
ਹਾਂਜੀ, ਇਹ ਬਲੋਕ ਬਣਿਆ।
ਇਹ ਆਹ ਬਲੋਕ ਆ?
ਹਾਂਜੀ।
ਆਹ ਬਲੋਕ ਨਾਲ ਬਣੀ ਹੋਈ ਹੈ।
ਬਿਲਕੁਲ ਜੀ।
ਤੇ ਸੰਦੀਪ, ਇਹ ਮਤਲਬ ਤੁਸੀਂ ਤਾਂ ਸਾਰਾ ਜੋੜ ਕੱਢਦੇ ਆ, ਬਲੋਕ ਵਾਲੀ ਕੋਠੀ ਮਹਿੰਗੀ ਪੈਂਦੀ ਹੈ ਇੱਟਾਂ ਨੂੰ ਜਾਂ ਬਰਾਬਰ ਜਿਹੀ ਪੈ ਜਾਂਦੀ ਹੈ?
ਨਹੀਂ, ਥੋੜ੍ਹਾ ਬਹੁਤਾ ਕੋਸਟ ਦਾ ਫਰਕ ਪੈਂਦਾ ਜੀ, ਕਿਉਂਕਿ ਨਾ ਬਲੋਕਾਂ ਉਹ ਤਕਰੀਬਨ ਆਲਮੋਸਟ ਬਾਹਲਾ ਜ਼ਿਆਦਾ ਨਹੀਂ ਫਰਕ ਪੈਂਦਾ ਜੀ।
ਹਾਂ।
ਕਿਉਂਕਿ ਨਾ ਤੁਸੀਂ ਮੇਰੇ 'ਤੇ ਪਲਾਸਟਰ ਵੀ ਨੋਰਮਲ ਹਲਕਾ ਹੁੰਦਾ ਜੀ, ਭਾਵੇਂ ਆਪਾਂ ਨਾ ਕਰੀਏ ਪਲਾਸਟਰ, ਸਿੱਧੀ ਬਾਲ ਪੱਟੀ ਵੀ ਕਰ ਸਕਦੇ ਹਾਂ ਜੀ।
ਅੱਛਾ।
ਵੀ ਆਪਾਂ ਜੇ ਉਹ ਐਂ ਵੀ ਚਲੋ
ਮਤਲਬ ਜੇ ਇੱਕ ਪਾਸੇ ਖਰਚਾ ਜ਼ਿਆਦਾ ਹੁੰਦਾ ਤਾਂ ਦੂਜੇ ਪਾਸਿਓਂ ਕਈ ਪਾਸੇ ਖਰਚੇ ਬਚਾ ਵੀ ਦਿੰਦੀ ਹੈ।
ਹਾਂ, ਕਿਉਂਕਿ ਕਾਫੀ ਮੰਨ ਲਓ ਇੱਕ ਬਲੋਕ ਕਾਫੀ ਇੱਟਾਂ ਕਵਰ ਕਰਦਾ ਜੀ। ਮੰਨ ਲਓ ਵੀ ਜਿਵੇਂ ਇੱਟ 'ਤੇ ਆਪਾਂ ਹਰੇਕ ਘਰ ਦੇ 'ਤੇ ਸੀਮੈਂਟ ਪਾਉਣੇ ਆ ਜੀ, ਇਹ 'ਤੇ ਮੰਨ ਲਓ ਬਲੋਕ ਲੱਗ ਗਿਆ ਜੀ, ਇਹਦੇ ਸੀਮੈਂਟ ਦੀ ਉਹ ਜੀ ਆਪਣੀ ਕੋਸਟਿੰਗ ਘੱਟ ਜਾਂਦੀ ਹੈ ਜੀ।
ਤੇ ਮੇਰੇ ਹਿਸਾਬ ਨਾਲ ਤਾਂ ਫਿਰ ਬਿਜਲੀ ਦੇ ਬਿੱਲ ਤੇ ਵੀ ਅਸਰ ਪਾਊਗਾ ਇਹ ਤਾਂ ਬਲੋਕ ਜੇ ਠੰਡੀ ਹੋਊਗੀ।
ਬਾਕੀ ਸਭ ਤੋਂ ਵੱਡੀ ਗੱਲ ਇਹ ਹੈ ਜੀ, ਸ਼ੋਰਾ ਨਹੀਂ ਆਉਂਦਾ ਜੀ, ਜਿਹੜਾ ਮੇਨ ਰੀਜ਼ਨ ਹੈ ਜੀ।
ਅੱਛਾ, ਸ਼ੋਰ।
ਕਿਉਂਕਿ ਇੱਟਾਂ ਨੂੰ ਚ ਨੂਨ ਨਮਕ ਹੁੰਦਾ ਜੀ, ਇੱਟਾਂ ਨੂੰ ਸ਼ੋਰ ਆਉਂਦਾ। ਇਹ ਤੁਸੀਂ ਕਿਤੇ ਵੀ ਦੇਖ ਲਓ, ਤੁਹਾਨੂੰ ਕਿਤੇ ਵੀ ਸ਼ੋਰਾ ਨਹੀਂ ਦਿਸੂਗਾ ਜੀ।
ਅੱਛਾ, ਇਹ ਇਹਦਾ ਫਾਇਦਾ ਹੈ।
ਸਭ ਤੋਂ ਵੱਡਾ ਫਾਇਦਾ ਜੀ ਇੱਕ ਟੈਂਪਰੇਚਰ ਦਾ ਹੋ ਗਿਆ ਜੀ।
ਇਹ ਕਿੰਨੇ ਚਿਰ ਦੇ ਵਿੱਚ ਪ੍ਰੋਜੈਕਟ ਤਿਆਰ ਹੋ ਜਾਊਗਾ ਇਹ ਪੂਰਾ?
ਇਹ ਤਕਰੀਬਨ ਜੀ ਤੁਸੀਂ ਮੰਨ ਲਓ ਵੀ 2 ਸਾਲ ਤੋਂ ਚੱਲ ਰਿਹਾ ਜੀ। ਬਾਕੀ ਐਂ ਵੀ ਬਾਈ ਨੂੰ ਤਾਂ ਜ਼ਿਆਦਾ ਕਾਹਲੀ ਨਹੀਂ ਹੈਗੀ ਜੀ, ਇਹ ਆਰਾਮ ਨਾਲ ਆਰਾਮਦਾਰੀ ਨਾਲ ਕਰਾ ਰਹੇ ਆ ਜੀ ਬਿਲਕੁਲ।
ਠੀਕ ਆ। ਵੈਸੇ ਮਤਲਬ ਸਾਰਾ ਕਰੜਾ ਕਰਕੇ ਹੱਥ ਪਾਇਆ, ਵਿੱਚੇ ਡਾਊਨ ਸੀਲਿੰਗ ਸੂਲਿੰਗ ਵਿੱਚੇ ਦੱਬੀ ਤੁਰੇ ਆਉਂਦੇ ਸਾਰਾ ਕੰਮ।
ਜਿਵੇਂ ਦੇਖੋ, ਹਾਂਜੀ, ਜਿਵੇਂ ਇਹ ਪੌੜੀ ਆ ਗਈ, ਇਹ ਇੱਕ ਰਾਇਲ ਲੁੱਕ ਦੇਣ ਵਾਸਤੇ ਦਿੱਤੀ ਹੈ ਜੀ, ਕਿਉਂਕਿ ਦੋਨਾਂ ਸਾਈਡਾਂ ਤੋਂ ਪੌੜੀ ਹੈ।
ਹਾਂ, ਜਿਹੜੇ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਆਪਾਂ ਫਿਲਮਾਂ ਜੀਆਂ ਚ ਐਂ ਮਹਿਲ ਜੇ ਦੇਖਦੇ ਹੁੰਦੇ ਸੀ।
ਹਾਂਜੀ ਬਿਲਕੁਲ, ਜਿਵੇਂ ਸੀਰੀਅਲ 'ਚ ਹੋ ਗਿਆ ਜੀ, ਸੀਰੀਅਲ 'ਚ ਇਹ ਚੀਜ਼, ਇਹ 'ਤੇ ਪੋਲਿਸ਼ ਵਗੈਰਾ ਟਾਹਲੀ ਦੀ ਕਾਫੀ, ਯਾਨੀ ਕਿ ਕਾਫੀ ਕੰਮ ਪਿਆ ਜੀ ਹਜੇ।
ਹਾਂ।
ਪਰ ਐਂ ਵੀ ਬਹੁਤ ਤੁਸੀਂ ਆਹ ਦੇਖੋ ਅੰਦਰ ਆਏ ਹੋ, ਤੁਹਾਨੂੰ ਟੈਂਪਰੇਚਰ ਦਾ ਬਾਹਰ ਨਾਲੋਂ ਬਹੁਤ ਫਰਕ ਮਹਿਸੂਸ ਹੋ ਰਿਹਾ ਉਹ।
ਹੂੰ ਹੂੰ ਹੁਣ ਇਹ ਮਤਲਬ ਕੰਪਲੀਟ ਵੱਲ ਨੂੰ ਵਧ ਰਹੀ ਹੈ ਕੋਠੀ।
ਹਾਂਜੀ ਬਿਲਕੁਲ, ਕੰਸਟਰਕਸ਼ਨ ਵਰਕ ਹੋ ਗਿਆ ਜੀ। ਇਹ ਤੋਂ ਬਾਅਦ ਮੈਂ ਫਲੋਰਿੰਗ ਰਹਿ ਗਈ, ਲੱਕੜ ਦਾ ਕੰਮ ਰਹਿ ਗਿਆ ਜੀ, ਵੁਡਨ ਵਰਕ ਹੋ ਗਿਆ ਸਾਰਾ ਆਪਣਾ।
ਸੰਦੀਪ, ਕਿੰਨੇ ਗੇੜੇ ਮਾਰਨੇ ਹੁੰਦੇ ਆ? ਮਤਲਬ ਤੇਰੀ ਕੀ ਜੌਬ ਰਹਿੰਦੀ ਹੈ? ਤੁਸੀਂ ਇੱਕ ਨਕਸ਼ਾ ਬਣਾ ਕੇ ਦਿੱਤਾ, ਉਸ ਤੋਂ ਬਾਅਦ ਕੰਮ ਚੱਲਦੇ ਤੇ ਗੇੜਾ ਕਿਵੇਂ ਮਾਰਨਾ ਹੁੰਦਾ ਗੇੜਾ?
ਮੇਨ ਤਾਂ ਜੀ ਵੈਸੇ ਜਿਵੇਂ ਸਾਡੇ ਕੋਲੇ ਐਜ ਏ ਆਰਕੀਟੈਕਟ ਦੇ ਅਕੋਰਡਿੰਗ ਸਾਡੇ ਕੋਲੇ ਪ੍ਰੋਜੈਕਟ ਹੁੰਦਾ ਜੀ, ਉਹਦੇ ਤਕਰੀਬਨ ਸਾਡੀਆਂ 2 ਤੋਂ 3 ਵਿਜਿਟ ਹੁੰਦੀਆਂ ਜੀ ਮੈਕਸੀਮਮ ਜੀ।
ਹੂੰ ਹੂੰ ਹੂੰ
ਮੰਨ ਲਓ ਜਿਵੇਂ ਸਾਡਾ as a with material project ਹੋ ਗਏ, ਉੱਥੇ ਤੁਸੀਂ ਮੰਨ ਲਓ ਵੀ ਸਾਡਾ ਹਫ਼ਤੇ 10 ਦਿਨਾਂ ਦੇ ਵਿੱਚ ਵਿੱਚ ਇੱਕ ਗੇੜਾ ਹੁੰਦਾ ਜੀ,
ਵੀ ਜਿੱਥੇ ਵਿਦ ਮਟੀਰੀਅਲ ਹੀ ਅਗਲੇ ਨਾਲ ਉੱਕਾ ਪੁੱਕਾ ਹੀ ਕਰ ਲਿਆ, ਉਹਦੇ 'ਚ ਤੁਸੀਂ ਮਤਲਬ ਗੇੜੇ ਜ਼ਿਆਦਾ ਮਾਰਨੇ ਆ ਜਿੱਥੇ।
ਸਾਰਾ ਕੰਪਲੀਟ ਤੱਕ ਦਾ ਜੀ। ਹਾਂ, ਕਿਉਂਕਿ ਰਿਸਪੌਂਸਿਬਿਲਟੀ ਸਾਰੀ ਸਾਡੀ ਹੁੰਦੀ ਹੈ ਜੀ। ਹੋ ਸਕਦਾ ਦੂਜੇ ਤੀਜੇ ਦਿਨ ਜੇ ਕੋਈ ਪ੍ਰੋਬਲਮ ਆਉਂਦੀ ਹੈ, ਦੂਜੇ ਤੀਜੇ ਦਿਨ ਵੀ ਜਾਣਾ ਪੈ ਸਕਦਾ ਜੀ।
ਤੇ ਇਹ ਇਸ ਕੰਮ ਦੇ ਵਿੱਚ ਜੇ ਮਿਸਤਰੀ ਸੱਦੇ ਤਾਂ ਆਉਣਾ।
ਹਾਂ, ਤਕਰੀਬਨ 2-3 ਵਿਜਿਟ ਹੁੰਦੀਆਂ ਜੀ ਆਲਮੋਸਟ। ਤੇ ਕੋਈ ਇੱਥੇ ਮੇਰੇ ਲੋਕਲੀ ਕਾਫੀ ਪ੍ਰੋਜੈਕਟ ਚੱਲਦੇ ਆ ਜੀ, ਤਾਂ ਕਈ ਵਾਰ ਆਟੋਮੈਟਿਕ ਜਦੋਂ ਆਪਾਂ ਜਾਂਦੇ ਹਾਂ ਤਾਂ ਆਪ ਨੂੰ ਵੀ ਹੁੰਦਾ ਜੀ ਵੀ ਚਲੋ ਆਪਦਾ ਪ੍ਰੋਜੈਕਟ ਚੱਲਦਾ ਜੀ, ਰਿਸਪੌਂਸਿਬਿਲਟੀ ਹੁੰਦੀ ਹੈ ਜੀ, ਤਾਂ ਉਸ ਟਾਈਮ ਵੀ ਹੋ ਜਾਂਦੀ ਹੈ ਵਿਜਿਟ।
ਹੂੰ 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 ਇੰਨਾ ਵਿਸ਼ਵਾਸ ਇੰਨੀ ਛੋਟੀ ਉਮਰ 'ਚ ਕਿਵੇਂ ਬਣਾ ਲਿਆ?
ਬਸ ਤੁਸੀਂ ਮੰਨ ਲਓ ਵੀ ਕਿਉਂਕਿ ਜਿਵੇਂ ਜਿਵੇਂ ਆਪਾਂ ਕੰਮ ਕਰਦੇ ਜਾਂਦੇ ਜੀ, ਆਪਾਂ ਸਿੱਖਦੇ ਜਾਂਦੇ ਉਹ ਚੀਜ਼ ਨੂੰ।
ਲੋਕ ਦੇਖ ਕੇ, ਲੋਕਾਂ ਤੋਂ ਲੋਕਾਂ ਤੋਂ।
ਬਿਲਕੁਲ ਜੀ, ਲੋਕਾਂ ਤੋਂ ਜੀ। ਮੰਨ ਲਓ ਜੀ ਮੈਂ ਇੱਕ ਪਿੰਡ 'ਚ ਹੁਣ ਇੱਥੇ ਪ੍ਰੋਜੈਕਟ ਬਣਾਤਾ, ਇਹ ਪ੍ਰੋਜੈਕਟ ਤੋਂ ਮੈਨੂੰ 10 ਪ੍ਰੋਜੈਕਟ ਬੜੇ ਆਰਾਮ ਨਾਲ ਮਿਲ ਜਾਣੇ ਆ ਜੀ। ਮੈਂ ਉਹ 2-3 ਪ੍ਰੋਜੈਕਟ ਤਾਂ ਇੱਥੋਂ ਮੈਨੂੰ ਮਿਲ ਗਏ, ਕਿਉਂਕਿ ਇਹ ਪਿੰਡ 'ਚ ਸਭ ਤੋਂ ਇੱਕ ਅਲੱਗ ਕੋਠੀ ਹੈ ਜੀ, ਇਹ ਸਭ ਤੋਂ ਮਹਿੰਗੀ ਜੀ।
ਮਹਿੰਗੀ ਵੀ ਹੋਊਗੀ। ਹਾਂ
ਆਹ ਪਿੰਡ ਦੀ ਅੱਜ ਦੇ ਟਾਈਮ ਦੀ ਸਭ ਤੋਂ ਵੱਧ ਕੋਸਟ ਵਾਲੀ ਕੋਠੀ ਹੈ ਜੀ ਇਹ।
ਹਾਂ,
ਤਾਂ ਤੁਸੀਂ ਮਤਲਬ ਜਿਹੜੇ ਨੇੜੇ ਇੱਥੇ ਲੋਕਲ, ਹੁਣ ਇੱਥੇ ਦੋ ਪ੍ਰੋਜੈਕਟ ਇੱਥੇ ਨਾਲ ਹੀ ਸਟਾਰਟ ਕਰਨੇ ਆ ਜੀ।
ਹੂੰ
ਵੀ ਉਵੇਂ ਪ੍ਰੋਜੈਕਟ ਤੋਂ ਪ੍ਰੋਜੈਕਟ, ਕਿਉਂਕਿ ਦੇਖੋ ਦੋ ਦੋ ਪੁਆਇੰਟ ਹੁੰਦੇ ਆ, ਪੋਜ਼ੀਟਿਵ ਜਾਂ ਨੈਗੇਟਿਵ ਜੀ।
ਹੂੰ
ਜਿੱਥੇ ਪੁਆਇੰਟ ਮੰਨ ਕੇ ਲਓ ਵੀ ਹੁਣ ਕੋਠੀ ਬਣਾਤੀ, ਇੱਥੋਂ ਪੋਜ਼ੀਟਿਵ ਪੁਆਇੰਟ ਮਿਲੂਗਾ ਤਾਂ ਮੈਨੂੰ 10 ਕੰਮ ਮਿਲਣਗੇ ਜੀ, ਜੇ ਮੇਰੀ ਡੀਲਿੰਗ ਸਹੀ ਹੈ ਤਾਂ ਜੀ।
ਹੂੰ ਹੂੰ ਵਾਕਈ ਵਾਕਈ ਬਹੁਤ ਬਹੁਤ ਫਰਕ ਹੈ ਇਸ ਗੱਲ ਦਾ।
ਬਿਲਕੁਲ,
ਸੱਜਣਾ, ਤੇਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਐਵੇਂ ਹੀ ਤਰੱਕੀਆਂ ਕਰੇ, ਐਵੇਂ ਹੀ ਹੱਸਦਾ ਰਵੇਂ।
ਹਾਂਜੀ,
ਦਾਤਾ ਤੈਨੂੰ ਦੁਆਵਾਂ ਬਹੁਤ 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 ਦੁਆਵਾਂ ਸੱਜਣਾ।
ਬਿਲਕੁਲ, ਧੰਨਵਾਦ ਜੀ।
ਲੈ ਵੀ ਸੱਜਣੋ, ਆਹ ਕੋਠੀ ਹੈ ਜਿਹੜੀ, ਇਹ ਵੀ ਬਾਈ ਹੁਣਾਂ ਨੇ, ਸੰਦੀਪ ਨੇ ਇਹਦੀ ਆਰਕੀਟੈਕਟ ਦੇ, ਇਹਦੀ ਟੀਮ ਦੇ ਅੰਡਰ ਹੀ ਆਪਾਂ ਕਹਿ ਸਕਦੇ ਵੀ ਡਿਜ਼ਾਈਨ ਹੋਈ ਹੈ।
ਇਹ ਹੁਣ ਸਾਡੇ ਕੰਟਰੈਕਟਰ ਆ ਗਏ ਜੀ।
ਆ ਜਾਓ, ਇਹ ਆ ਗਏ ਬਾਈ ਹੁਣੀ ਠੇਕੇਦਾਰ।
ਹਾਂ, ਇਹ ਹਾਂ, ਠੇਕੇਦਾਰ ਆ ਗਏ। ਇਹ ਸਾਰੀ ਕੋਠੀ ਇਹਨਾਂ ਨੇ ਬਣਾਈ ਹੈ ਜੀ A to Z।
ਅੱਛਾ, ਇਹਦਾ ਜਿਹੜਾ ਮਤਲਬ ਤੁਸੀਂ ਕਾਗਜ਼ਾਂ ਤੇ ਤਾਰਿਆ ਨਕਸ਼ਾ, ਇਹਨਾਂ ਨੇ ਜ਼ਮੀਨ ਤੇ ਤਾਰਤਾ।
ਇਹਨਾਂ ਨੇ ਜ਼ਮੀਨ ਤੇ ਜੀ।
ਇਹਨਾਂ ਨੇ ਜ਼ਮੀਨ ਤੇ ਤਾਰਤਾ।
ਬਿਲਕੁਲ ਜੀ।
ਮੁੰਡਾ ਇਹ ਵੀ ਨਵੀਂ ਉਮਰ ਦਾ ਹੀ ਆ ਨਾ, ਤੇਰਾ ਹਾਣੂ ਹੀ ਆ।
ਹਾਂ, ਬਸ 2 ਸਾਲ, ਸਾਲ 2 ਸਾਲ ਦਾ ਹੀ ਫਰਕ ਹੈ ਜੀ।
ਹਾਂ, ਇਹ ਇੱਕੋ ਪਿੰਡ ਦੇ ਹੀ ਆ ਤੁਸੀਂ?
ਨਹੀਂ ਜੀ, ਇਹ ਹਾਂ, ਇੱਕੋ ਟੀਮ ਦੀ ਹੈ, ਟੀਮ ਇੱਕੋ ਹੈ ਜੀ।
ਇੱਕੋ ਟੀਮ ਦੇ ਆ ਮੈਂਬਰ? ਟੀਮ ਇੱਕੋ ਹੀ ਆ ਤੁਹਾਡੀ? ਮਤਲਬ ਇੱਥੇ ਤੁਹਾਡੇ ਕੋਲੇ,
ਹੁਣ ਇਹ ਮੇਰੇ ਦੋ ਪ੍ਰੋਜੈਕਟ ਇਹ ਹੋਰ ਵੀ ਕਰ ਰਹੇ ਆ ਜੀ। ਜਵਾਹਰ ਸਿੰਘ ਵਾਲਾ ਪਿੰਡ ਆ ਗਿਆ ਜੀ, ਉੱਥੇ ਚੱਲ ਰਿਹਾ ਜੀ।
ਹਾਂ,
ਇੱਕ ਇੱਥੇ ਲੋਕਲ ਹੋਰ ਆ ਆਕਲੀ ਪਿੰਡ ਉੱਥੇ।
ਇਹ ਵਿਦ ਮਟੀਰੀਅਲ ਚ ਤੁਹਾਡੇ ਕੋਲੇ?
ਨਹੀਂ ਜੀ, ਇਹ ਐਜ ਆਰਕੀਟੈਕਟ,
ਮਤਲਬ ਤੁਹਾਡੇ ਕੋਲੇ ਆਰਕੀਟੈਕਟ ਆ, ਇਹ ਠੇਕੇਦਾਰ ਆ।
ਇਹ ਠੇਕੇਦਾਰ ਹੈ ਜੀ।
ਵਿਦ ਮਟੀਰੀਅਲ ਨਹੀਂ, ਮਟੀਰੀਅਲ ਬਾਈ ਦਾ ਹੀ ਆ।
ਹਾਂ, ਮਟੀਰੀਅਲ ਇਹਨਾਂ ਦਾ ਜੀ, ਬਿਲਕੁਲ
ਮਟੀਰੀਅਲ ਬਾਈ ਦਾ ਹੀ ਆ। ਮਤਲਬ ਜਿਵੇਂ ਜੇ ਅਗਲਾ ਜਿੰਨਾ ਕੁ ਕਰਾਉਣਾ ਚਾਹੁੰਦਾ ਤੁਹਾਡੇ ਤੋਂ ਓਨਾ ਕਰਾ ਲੇ।
ਵੀ। ਹਾਂ, ਬਜਟ ਤੇ ਡਿਪੈਂਡ ਹੈ ਜੀ ਅਗਲੇ ਦੀ ਰਿਸਪੌਂਸਿਬਿਲਟੀ, ਕਿਉਂਕਿ ਨਾ ਦੇਖੋ ਜੇ ਹੁਣ ਐਜ ਹੁਣ ਇਹਨਾਂ ਦੀ ਬਾਈ ਹੁਣ ਟੈਨਸ਼ਨ ਆ ਮਟੀਰੀਅਲ ਲੈ ਕੇ ਆਉਣਾ ਕਰਨਾ ਜੀ, ਵਿਦ ਮਟੀਰੀਅਲ 'ਚ ਰਿਸਪੌਂਸਿਬਿਲਟੀ ਸਾਲ ਦੀ ਹੈ ਜੀ, ਕੰਮ ਚੱਲਦਾ ਕਿਵੇਂ ਚੱਲਦਾ, ਬਸ ਅਸੀਂ ਟਾਈਮ ਬਾਉਂਡਿੰਗ ਹੈ ਜੀ, ਵੀ ਇੰਨੇ ਟਾਈਮ 'ਚ ਤੁਹਾਨੂੰ ਕੰਪਲੀਟ ਕਰਕੇ ਦੇਣਾ।
ਹੂੰ ਤੇ ਮਾਲਕ ਤੋਂ ਪਾਸ ਕਰਾਉਣਾ ਸਮਾਨ ਵੀ ਮੈਂ ਤੇਰੇ ਆਹ ਲਾਤਾ।
ਹਾਂ, ਮਤਲਬ ਉਹ ਪ੍ਰੋਪਰ ਸਾਡੀ ਰਿਟਨ ਹੁੰਦਾ ਜੀ, ਉਹ 'ਤੇ ਤੁਹਾਨੂੰ ਸਾਰਾ ਮੈਂਸ਼ਨ ਕੀਤਾ ਹੁੰਦਾ ਵੀ ਕਿਹੜਾ ਮਟੀਰੀਅਲ ਯੂਜ਼ ਕਰਨਾ ਆਪਾਂ। ਮਤਲਬ ਟਾਟਾ ਜਿਵੇਂ ਬ੍ਰਾਂਡ ਆ ਗਿਆ, ਜਿਹੜੀ ਅਦਰ ਬ੍ਰਾਂਡ ਜਿਹੜਾ ਵੀ ਤੁਸੀਂ ਮਤਲਬ ਯੂਜ਼ ਕਰਨਾ ਜੀ।
ਵੀ ਸਰੀਆ ਆਹ ਵਰਤਣਾ, ਸੀਮੈਂਟ ਆਹ ਵਰਤਣਾ, ਇੱਟ ਆਹ ਵਰਤਣੀ ਆ, ਟਾਇਲ ਆਹ ਲਾਉਣੀ ਆ।
ਹਾਂਜੀ, ਉਹ 'ਚ ਆਪਸ਼ਨ ਹੋਊਗੀ ਜੀ, ਆਪਸ਼ਨ ਹੋਊਗੀ ਜੀ, ਮਤਲਬ ਵੀ ਸੀਮੈਂਟ ਜਿਹੜਾ ਲਾਉਣਾ ਜੀ, ਕਿਉਂਕਿ 4-5 ਮੋਸਟ ਜਿਹੜੇ ਪਾਪੂਲਰ ਬ੍ਰਾਂਡ ਹੁੰਦੇ ਆ ਜੀ, ਉਹਨਾਂ 'ਚੋਂ ਮਾਲਕ ਦੀ ਚੋਇਸ, ਓਨਰ ਦੀ, ਵੀ ਜਿਹੜਾ ਵੀ ਲਾਉਣਗੇ ਉਹ 'ਚ।
ਹਾਂ, ਪਾਈਪਾਂ ਆਹ ਪਾਉਣੀਆਂ, ਟੂਟੀਆਂ ਵਾਸਤੇ ਪਾਈਪਾਂ ਆਹ ਪਾਉਣੀਆਂ, ਫਿਟਿੰਗ ਲਈ ਪਾਈਪ ਆਹ ਲਾਉਣੀ ਆ, ਸੁੱਚ ਆਹ ਲਾਉਣੀ ਆ, ਟਾਇਲ ਆਹ ਲਾਉਣੀ ਆ, ਪੱਥਰ ਆਹ ਲਾਉਣਾ, ਤਾਂ ਉਹ ਸਾਰੀ ਲਿਖਤ ਹੋ ਜਾਂਦੀ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ, A to Z process। ਹਾਂਜੀ, ਬਿਲਕੁਲ, ਸਾਰੀ ਲੈ ਉਹਦੇ ਅਕੋਰਡਿੰਗ, ਰੇਟ ਦੇ ਅਕੋਰਡਿੰਗ ਆਪਣੀ ਉਹ ਚੀਜ਼ ਹੋ ਜਾਂਦੀ ਹੈ, ਕਿਉਂਕਿ ਬਜਟ 'ਤੇ ਡਿਪੈਂਡ ਆ।
ਵੀ
ਮੇਨ ਤਾਂ ਸਭ ਤੋਂ ਵੱਡੀ ਗੱਲ ਬਜਟ ਹੁੰਦਾ ਜੀ ਮਕਾਨ
ਬਜਟ ਹੈ ਕਿ ਬੰਦਾ 50 ਲੱਖ ਲਾਉਣਾ ਚਾਹੁੰਦਾ, ਕਰੋੜ ਲਾਉਣਾ ਚਾਹੁੰਦਾ, 2 ਕਰੋੜ ਲਾਉਣਾ ਚਾਹੁੰਦਾ।
ਫਿਰ ਉਹਦੇ ਅਕੋਰਡਿੰਗ, ਕਿਉਂਕਿ ਕੰਸਟਰਕਸ਼ਨ 'ਤੇ ਤਾਂ ਉਹੀ ਖਰਚਾ ਆਉਣਾ, ਥੋੜ੍ਹਾ ਬਹੁਤ 19-21 ਦਾ ਫਰਕ ਪੈਣਾ ਜੀ। ਜਿਹੜਾ ਇੰਟੀਰੀਅਰ ਦਾ ਗਿਆ ਫਰਕ ਸਾਰਾ ਇੰਟੀਰੀਅਰ 'ਤੇ ਪੈਣਾ ਜੀ, ਕਿਉਂਕਿ
ਜੋ ਨਿੱਕੀਆਂ ਗਰੰਟੀਆਂ ਵਾਲਿਆਂ ਨੇ ਕਰਨਾ ਕੰਮ ਹੈਂ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਿਲਕੁਲ ਜਮਾਂ ਸਹੀ ਗੱਲ ਆ। ਲੈ ਵੀ ਸੱਜਣੋ, ਜੇ ਕੋਈ ਵੀ ਸੱਜਣ ਪ੍ਰੋਜੈਕਟ ਸੋਚ ਰਿਹਾ ਜਾਂ ਪੁਰਾਣੀ ਕੋਠੀ ਨੂੰ ਰੈਨੋਵੇਟ ਕਰਨਾ ਚਾਹੁੰਦਾ ਤਾਂ ਬਾਈ ਹੁਣੀ ਬਹੁਤ ਕਮਾਲ ਦੇ ਆਰਕੀਟੈਕਟ ਆ ਸੰਦੀਪ ਹੁਣੀ, ਤੁਸੀਂ ਸੰਪਰਕ ਕਰ ਸਕਦੇ ਆ। ਬੜਾ ਪਿਆਰਾ ਸੱਜਣ ਆ, ਬੜਾ ਪਿਆਰਾ ਮੁੰਡਾ ਹੈ, ਸਾਡੇ ਪਿੰਡਾਂ ਵਾਲਾ ਮੁੰਡਾ। ਇਹੋ ਜਿਹੇ ਬੰਦੇ ਦੀ ਤਰੱਕੀ ਕਰਨੀ ਤਾਂ ਬਣਦੀ ਹੈ। ਇਹਨੂੰ ਸਪੋਰਟ ਕਰਿਓ, ਸ਼ੇਅਰ ਕਰਿਓ ਵੀਡੀਓ ਨੂੰ। ਜਿਉਂਦੇ ਰਹੋ।